ਪੰਜਾਬ ਦੇ ਕਾਰਜਕਾਰੀ ਪ੍ਰਧਾਨ ਅਤੇ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੇ ਵੱਲੋਂ ਹਲਕਾ ਬਟਾਲਾ ਅੰਦਰ ਕਰਵਾਏ ਜਾ ਰਹੇ ਵਿਕਾਸ ਕਾਰਜਾਂ ਦੀ ਲੜੀ ਦੇ ਤਹਿਤ ਬਟਾਲਾ-ਕਾਦੀਆਂ ਰੋਡ ਤੋਂ ਸਵਰਨ ਸਿੰਘ ਜੀ ਦੇ ਘਰ ਤੱਕ ਲਿੰਕ ਰੋਡ ਬਣਾਉਣ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਤੇ ਐਸਸੀ ਮੰਡੀ ਬੋਰਡ ਬਲਦੇਵ ਸਿੰਘ ਬਾਜਵਾ, ਨਿਰਮਲ ਸਿੰਘ ਐਸਡੀਓ ਅਤੇ ਪਿੰਡ ਵਾਸੀ ਮੌਜੂਦ ਸਨ। ਇਸ ਮੌਕੇ ਨੇੜਲੇ ਪਿੰਡਾਂ ਤੋਂ ਪਹੁੰਚੇ ਲੋਕਾਂ ਨੇ ਇੱਕ ਆਵਾਜ਼ ਦੇ ਵਿੱਚ ਵਿਧਾਇਕ ਸ਼ੈਰੀ ਕਲਸੀ ਵੱਲੋਂ ਕੀਤੇ ਜਾ ਰਹੇ ਵਿਕਾਸ ਕੰਮਾਂ ਦੀ ਸ਼ਲਾਘਾ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਵਿਧਾਇਕ ਸ਼ੈਰੀ ਕਲਸੀ ਖੁਦ ਲੋਕਾਂ ਨੂੰ ਮਿਲ ਕੇ ਉਹਨਾਂ ਦੀਆਂ ਮੁਸ਼ਕਲਾਂ ਦਾ ਹੱਲ ਕਰ ਰਹੇ ਨੇ, ਜਿਸ ਕਾਰਨ ਪਿੰਡਾਂ ਦੇ ਵਿਕਾਸ ਪੱਖੋਂ ਨੁਹਾਰ ਬਦਲ ਗਈ ਹੈ। ਇਸ ਮੌਕੇ ਤੇ ਪਿੰਡ ਵਾਸੀਆਂ ਦੇ ਵੱਲੋਂ ਦਿੱਤੇ ਪਿਆਰ ਦੇ ਲਈ ਧੰਨਵਾਦ ਕਰਦਿਆਂ ਵਿਧਾਇਕ ਸ਼ੈਰੀ ਕਲਸੀ ਨੇ ਕਿਹਾ ਕਿ ਉਹ ਹਲਕੇ ਦੇ ਵਿਕਾਸ ਅਤੇ ਲੋਕਾਂ ਦੀਆਂ ਸਮੱਸਿਆਵਾਂ ਦਾ ਨਿਪਟਾਰਾ ਕਰਨ ਦੇ ਲਈ ਵਚਨਬੱਧ ਹੈ ਅਤੇ ਉਹ ਚੌਵੀ ਘੰਟੇ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਸਨ। ਉਹਨਾਂ ਦੱਸਿਆ ਕਿ ਮੰਡੀ ਬੋਰਡ ਦੇ ਵੱਲੋਂ ਇਸ ਸੜਕ ਦਾ ਨਿਰਮਾਣ ਕਾਰਜ ਕਰਵਾਇਆ ਜਾ ਰਿਹਾ ਹੈ ਅਤੇ ਪੰਜ ਸਾਲ ਤੱਕ ਇਸ ਸੜਕ ਦੇ ਰੱਖ ਰਖਾਵ ਦੇ ਲਈ ਪ੍ਰਬੰਧ ਕੀਤੇ ਜਾਣਗੇ ਅਤੇ ਪੰਜ ਸਾਲ ਤੱਕ ਇਸ ਸੜਕ ਦੇ ਰੱਖ ਰਖਾਵ ਦੇ ਲਈ ਪਾਬੰਦ ਹੋਣਗੇ, ਤਾਂ ਜੋ ਲੋਕਾਂ ਨੂੰ ਕੋਈ ਮੁਸ਼ਕਲ ਪੇਸ਼ ਨਾ ਆਵੇ। ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਲੋਕ ਹਿੱਤ ਵਿੱਚ ਭਲਾਈ ਸਕੀਮਾਂ ਲਾਗੂ ਕੀਤੀਆਂ ਗਈਆਂ, ਵਿਕਾਸ ਕਾਰਜ ਨਿਰੰਤਰ ਜਾਰੀ ਹਨ ਅਤੇ ਲੋਕ ਭਲਾਈ ਸਕੀਮਾਂ ਦਾ ਲਾਭ ਹੇਠਲੇ ਪੱਧਰ ਤੱਕ ਪੁੱਜਦਾ ਕਰਨ ਨੂੰ ਯਕੀਨੀ ਬਣਾਇਆ ਗਿਆ। Sukhnam Singh, K R T News Network.
ਪਿੰਡ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਆ। ਇਹ ਸਾਰਾ ਮੇਰੇ ਬਟਾਲੇ ਦਾ ਪਰਿਵਾਰ ਆ ਔਰ ਮੈਨੂੰ ਖੁਸ਼ੀ ਆ ਵੀ ਮੈਂ ਅ, ਇਹਨਾਂ ਕੋਲ ਵੋਟਾਂ ਮੰਗੀਆਂ ਤੇ ਆਖਿਆ ਵੀ ਮੈਂ ਸੇਵਾ ਕਰੂੰਗਾ ਜੀ ਤੁਹਾਡੀ, ਔਰ ਉਹ ਸੇਵਾ ਜਿਹੜੀ ਆ ਅ, ਨਜ਼ਰ ਹੁਣ ਆਉਣ ਵੀ ਲੱਗ ਪਈ ਹੈ ਔਰ ਕੰਮ ਜਿਹੜੇ ਚੱਲ ਵੀ ਰਹੇ ਨੇ। ਇਹ ਜਿਹੜੀ ਸੜਕ ਸੀ, ਇਹਦੀ ਡਿਮਾਂਡ ਸੀ ਕਾਫੀ ਲੰਮੇ ਸਮੇਂ ਤੋਂ, ਮਾਡਲ ਟਾਊਨ ਤੋਂ ਲੈ ਕੇ। ਮਾਡਲ ਟਾਊਨ ਜਿਹੜੀ ਅ, ਸੜਕ ਸੀ, ਉਹ ਵੀ ਖਸਤਾ ਹਾਲਤ ਸੀ ਔਰ ਇੱਥੇ ਪਿੰਡ ਤੱਕ ਪਹੁੰਚਣ ਲੱਗਿਆ ਦਿੱਕਤ ਆਉਂਦੀ ਸੀ। ਇਹ ਅ, ਕਾਫੀ ਵਾਰੀ ਇਹਨਾਂ ਨੇ ਮੈਨੂੰ ਦੱਸਿਆ ਨਵਾਂ ਪਿੰਡ ਮਹਿਮੋਵਾਲ, ਠੀਕ ਹੈ।
ਪਿੰਡ ਕਿਹੜਾ ਵਾਲਾ ਜੀ? ਨਵਾਂ ਪਿੰਡ।
ਔਰ ਅੱਜ ਇਹਦਾ ਉਦਘਾਟਨ ਕਰ ਦਿੱਤਾ। ਇਹਦਾ ਕੱਲ ਜਾਂ ਪਰਸੋਂ ਦੇ ਵਿੱਚ ਦੋਵਾਂ ਦਿਨਾਂ 'ਚ ਕੰਮ ਸ਼ੁਰੂ ਹੋ ਕੇ ਇਹ ਕੰਮ ਜਿਹੜਾ ਨੇਪਰੇ ਚੜ੍ਹ ਚੁੱਕਾ।
ਸਤਿ ਸ਼੍ਰੀ ਅਕਾਲ ਜੀ। ਨਵਾਂ ਪਿੰਡ ਮਹਿਮੋਵਾਲ ਤੋਂ ਮੈਂ ਧੰਨਵਾਦ ਕਰਦਾ ਆਮ ਆਦਮੀ ਪਾਰਟੀ ਦਾ ਤੇ ਸਾਡੇ ਸਤਿਕਾਰਯੋਗ ਬਹੁਤ ਹੀ ਸਾਡੇ ਵੱਡੇ ਬ੍ਰਦਰ ਸ਼ੈਰੀ ਕਲਸੀ ਜੀ। ਲਗਭਗ ਇੱਕ ਸਾਲ ਤੇ ਕੁਛ ਹੀ ਮਹੀਨੇ ਹੁਣ ਮੈਨੂੰ ਸਰਪੰਚ ਬਣੇ ਨੂੰ ਹੋਏ ਨੇ। ਉਸ ਤੋਂ ਪਹਿਲਾਂ ਸਾਡੇ ਐਮਐਲਏ ਸ਼ੈਰੀ ਕਲਸੀ ਜੀ ਜੋ ਹੀ ਉਹਨਾਂ ਨਾਲ ਅਸੀਂ ਉਹਨਾਂ ਨੇ ਸਾਡੇ ਨਾਲ ਵਾਅਦਾ ਜਿੰਨੇ ਵੀ ਕੀਤੇ ਸੀ, ਸਾਡੇ ਸੋਚਣ ਤੋਂ ਵੱਧ ਕੇ। ਲਗਭਗ ਇੱਥੋਂ ਸੀਵਰੇਜ ਪਾਇਆ ਵਾ ਜੀ, ਜੋ ਕਿ ਚਾਲੀ ਤੋਂ ਪੰਤਾਲੀ ਸਾਲ ਪਹਿਲਾਂ ਇੱਕ ਨਾਲਾ ਬਣਿਆ ਸੀ, ਉਹ ਬਿਲਕੁਲ ਟੁੱਟ ਸੁ- ਚੁੱਕਾ ਸੀ ਤੇ ਮੈਂ ਨੇਤਾ ਜੀ ਨੂੰ ਬੇਨਤੀ ਕੀਤੀ, ਮੈਂ ਕਿਹਾ ਨੇਤਾ ਜੀ, ਇਹ ਜਿਹੜਾ ਪਿੰਡ ਦੇ ਵਿੱਚੋਂ ਨਾਲੇ ਦਾ ਹ- ਮਸਲਾ ਹੱਲ ਕਰਕੇ ਆਪਾਂ ਸੀਵਰੇਜ ਪਾਉਣਾ। ਐਮਐਲਏ ਸਾਹਿਬ ਨੇ ਸੀਵਰੇਜ ਮੈਨੂੰ ਪਵਾ ਕੇ ਦਿੱਤਾ, ਇੱਕ ਸ਼ੈੱਡ ਪਵਾ ਕੇ ਦਿੱਤਾ ਤੇ ਹੁਣ ਜਿਹੜੀਆਂ ਪਿੰਡ ਦੀਆਂ ਮੇਨ ਰੋਡ ਨੇ, ਸੜਕਾਂ ਵਾ, ਉਹ ਵੀ ਐਮਐਲਏ ਸਾਹਿਬ ਅੱਜ ਉਦਘਾਟਨ ਕਰਕੇ ਜਾ ਰਹੇ ਨੇ। ਮੈਂ ਦਿਲੋਂ ਧੰਨਵਾਦ ਕਰਦਾ ਐਮਐਲਏ ਸਾਹਿਬ ਦਾ। ਸਾਡੇ ਐਮਐਲਏ ਸਾਹਿਬ ਇੰਨੇ ਕਰਮਾਂ ਵਾਲੇ ਨੇ ਨਾ, ਜਿੱਥੇ ਆਪਣੇ ਚਰਨ ਜਾਂ ਜਿੱਥੇ ਪੈਰ ਪਾ ਦਿੰਦੇ ਨੇ ਨਾ, ਉੱਥੇ ਹੀ ਹੁਣ ਬਹੁਤ ਜ਼ਿਆਦਾ ਆਪਾਂ ਦੇਖਦੇ ਹਾਂ, ਕੱਲ ਸਾਡੇ ਜੋ ਸੀਟ ਜਿਹੜੀ ਆਪਾਂ ਜਿੱਤੀ ਆ ਅਤੇ ਉਹ ਵੀ ਜਿੱਥੇ ਜਾ ਕੇ ਖਲੋ ਜਾਂਦੇ ਨੇ ਨਾ, ਮੇਰੇ ਕੋਲ ਸ਼ਬਦ ਨਹੀਂ ਹੈਗੇ।
ਅਰਵਿੰਦ ਕੇਜਰੀਵਾਲ ਜੀ ਔਰ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ, ਜਿਨ੍ਹਾਂ ਦੀ ਮਿਹਨਤ ਸਦਕਾ ਲੋਕਾਂ ਨਾਲ
ਹਾਂਜੀ, ਮੇਰੇ ਕੋਲ ਸ਼ਬਦ ਨਹੀਂ ਜੀ ਹੈਗੇ। ਇਹਨਾਂ ਦਾ ਦਿਲੋਂ ਧੰਨਵਾਦ ਮੈਂ ਕਰਦਾ ਵਾਂ। ਇੱਕ ਮੈਨੂੰ ਨਿਮਾਣੇ ਨੂੰ ਇਹਨਾਂ ਨੇ ਇੱਕ ਸਰਪੰਚ ਬਣਾ ਕੇ ਜੋ ਕਿ ਅੱਜ ਕੰਮ ਹੋ ਰਹੇ ਨੇ, ਮੈਂ ਦਿਲੋਂ ਧੰਨਵਾਦ ਕਰਦਾ ਆਮ ਆਦਮੀ ਪਾਰਟੀ ਦਾ। ਸਮੁੱਚੇ ਸਾਡੇ ਪਿੰਡ ਦੇ ਜਿਹੜੇ ਨੇ ਭੈਣ ਭਰਾ ਮੇਰੇ ਨਾਲ ਖਲੋਤੇ ਨੇ, ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ। ਵੀਰ ਸਾਡੇ ਪੱਤਰਕਾਰ ਸਾਹਿਬ ਆਏ ਨੇ, ਇਹਨਾਂ ਦਾ ਵੀ ਦਿਲੋਂ ਧੰਨਵਾਦ ਕਰਦਾ।